ਵਿਮਲ ਦਾ ਫੋਨ ਚੰਗਾ ਆ, ਇੰਨੇ ਹੀ ਕਰਤਾ, ਨਹੀਂ ਤਾਂ ਮੈਂ ਹੀ ਕਰਨਾ ਸੀ। ਹੈਲੋ, ਹਾਂ ਪੁੱਤ ਵਿਮਲ।
ਹੈਲੋ। ਹਾਂਜੀ ਮੰਮਾ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਕੀ ਹਾਲ ਈ?
ਵਧੀਆ ਮੰਮੀ, ਤੁਸੀਂ ਸੁਣਾਓ, ਠੀਕ ਹੋ?
ਮੈਂ ਬਸ ਠੀਕ ਆ। ਤੇਰੀ ਸੱਸ ਲਾਗੇ ਬੰਨੇ ਤੇ ਨਹੀਂ ਹੈਗੀ?
ਨਹੀਂ ਨਹੀਂ ਮੰਮੀ, ਉਧਰ ਹੀ ਕਿਤੇ ਬੈਠੀ ਹੋਣੀ ਆ ਕਿਤੇ।
ਚੱਲ ਕਰ ਦਫਾ ਕਰ, ਬੈਠੀ ਰਹਿਣ ਦਿਆ ਕਰ ਜਿੱਥੇ ਬੈਠੀ ਹੁੰਦੀ ਆ। ਮੇਰੀ ਗੱਲ ਸੁਣ, ਘਰ ਜਾ ਕੇ ਕੁਝ ਕੰਦੀ ਤੇ ਨਹੀਂ ਸੀ ਤੈਨੂੰ?
ਐਵੇਂ ਮੰਮੀ ਬੋਲੀ ਜਾਂਦੀ ਸੀ ਤੇ ਪਤਾ ਨੀ ਕਿਹੜੀਆਂ ਪੜਾਈਆਂ ਪੱਟੀਆਂ ਬੋਲਣ ਡਈ ਸੀ, ਮੇਰੇ ਮਗਰ ਹੀ ਚੜੀ ਉਦਣ ਦੀ, ਕਦੀ ਆਹ ਕਰ ਕਦੀ ਉਹ ਕਰ, ਸਾਰਾ ਦਿਨ ਆਂਦੀ ਜਦੋਂ ਮੈਂ ਪੇਕੇ ਬੈਠੀ ਰਹਿੰਦੀ ਆ, ਕਿੰਨਾ ਗੰਦ ਪਿਆ ਵਾ, ਇੱਥੋਂ ਸਫਾਈ ਕਰ। ਇੰਨੀ ਮੰਮੀ ਠੰਡ, ਪਤਾ ਮੈਂ ਕਿੱਦਾਂ ਸਫਾਈ ਕੀਤੀ ਸਾਰੇ ਅੱਜ।
ਇਹ ਸਾਰੀ ਨਾ ਬੇੜਾ ਗਰਕਿਆ ਤੇਰੀ ਨਨਾਣ ਦਾ, ਇਹ ਪੱਕੀ ਗੱਲ ਈ। ਇਹ ਉਹ ਕਹਿ ਕੇ ਗਈ, ਉਹ ਪੱਟੀਆਂ ਪੜਾ ਕੇ ਗਈ ਓ। ਮੇਰੀ ਗੱਲ ਸੁਣ, ਉਦੋਂ ਤਾਂ ਰਾਜੂ ਆਇਆ ਸੀ, ਬੜਾ ਵਧੀਆ ਕਹਿੰਦਾ ਸੀ ਤੂੰ ਮੰਮੀ ਕੋ ਰਹਿ ਜਿੰਨੀ ਦੇਰ ਮਰਜ਼ੀ। ਨਹੀਂ ਨਹੀਂ ਆ ਕਿਤੇ ਰਾਜੂ ਲਾਗੇ ਤੇ ਨਹੀਂ ਹੈਗਾ, ਉਹਦੇ ਸਾਹਮਣੇ ਫੋਨ ਕਰੀ ਜਾਨੀ।
ਹੂੰ। ਹੁਣ ਨਹੀਂ ਨਹੀਂ ਮੰਮੀ, ਆ ਨਿਆਣੇ ਜੇ ਆ ਲਾਗੇ ਇੱਧਰ।
ਅੱਛਾ ਅੱਛਾ, ਇਹ ਗਏ ਨੇ ਸਕੂਲੇ?
ਨਹੀਂ ਨਹੀਂ ਨਹੀਂ, ਆ ਗਲੀ ਚ ਨਿਆਣੇ ਆ ਰੌਲਾ ਪਾਉਣ ਡਏ।
ਅੱਛਾ ਅੱਛਾ ਅੱਛਾ, ਤੇ ਤੂੰ ਬਾਹਰ ਹੋ ਕੇ ਫੋਨ ਕਰੇ ਤੇ ਧੀਏ, ਟੋਪੀ ਟਾਪੀ ਪਾਣੀ ਸੀ ਸਿਰ ਤੇ।
ਹਾਂਜੀ। ਮੰਮੀ ਜੀ ਤੁਸੀਂ ਛੱਡੋ, ਤੇ ਹੋਰ ਸੁਣਾਓ, ਘਰ ਠੀਕ ਆ? ਤੁਹਾਡੇ ਤੇ ਨੀ ਦੁਆਲੇ ਹੋ ਜਾਂਦੀ ਕਿਤੇ?
ਦਵਾਲੇ ਨਹੀਂ, ਉਹਦੀ ਗੱਲ ਤੂੰ ਛੱਡ, ਮੈਂ ਜਿਹੜੀ ਗੱਲ ਤੇਰੇ ਨਾਲ ਕਰਨ ਡਈ ਆ। ਰਾਜੂ ਦੱਸ ਮਾੜੀ ਚੰਗੀ ਕਦੀ ਨਹੀਂ ਰਾਜੂ ਨੇ ਕਿ ਰਾਜੂ ਹਮੇਸ਼ਾ ਮੈਨੂੰ ਕਹਿੰਦਾ ਹੁੰਦਾ ਸੀ ਮੰਮੀ ਜੀ ਇਹਨੂੰ ਦੋ ਦਿਨ, ਇਹਨੂੰ ਚਾਰ ਦਿਨ ਰੱਖੋ, ਤੇ ਉਧਰ ਰਾਜੂ ਨੂੰ ਪਤਾ ਨਹੀਂ ਕੀ ਹੋ ਗਿਆ, ਲੜੀ ਗਿਆ ਰਾਜੂ ਉਧਰ ਮੇਰੇ ਨਾਲ।
ਹੂੰ ਹੂੰ।
ਹੈਂ
ਉਹੀ ਨਾ ਮੰਮੀ, ਦੋਵੇਂ ਪੁੱਤ ਬੜੇ ਔਖੇ ਆ ਮੇਰੇ ਤੇ। ਉਹਦੀਆਂ ਜਿਹੜੀਆਂ ਭਾਬੀ ਨੇ ਤੇ ਭਾ- ਇਹਨਾਂ ਦੇ ਕਰਤੀਆਂ ਜਾਂ ਕਿੱਦਾਂ, ਉਹਨਾਂ ਦੇ ਦਿਮਾਗ ਤੇ ਹੀ ਉਹੀ ਛਾ ਗਈਆਂ ਵਾ ਕਿ ਇਹ ਮਾਵਾਂ ਧੀਆਂ ਦੋਵੇਂ ਰਲੀਆਂ ਤੇ ਭਰਜਾਈ ਨਾਲ ਪਤਾ ਨੀ ਕਿੱਦਾਂ ਵੀ ਕਰਦੀਆਂ ਵਾ, ਜਾਂ ਉਹਨੂੰ ਪੇਕੇ ਨੀ ਜਾਣ ਦਿੰਦੀਆਂ। ਮੈਨੂੰ ਵੀ ਕਹਿਣ ਡਏ, ਆਂਦੇ ਤੇਰੀ ਭਰਜਾਈ ਪੇਕੇ ਜਾਂਦੀ ਆ, ਤੂੰ ਤੀਜੇ ਦਿਨ ਪ- ਉੱਥੇ ਪੇਕੇ ਜਾ ਕੇ ਬਹਿ ਜਾਂਦੀ ਆ।
ਨੀ ਆੜੀ ਬਿਮਾਰੀ Shammi ਆ ਨਾ, ਹੈਂ ਉਧਰ ਨੂੰ ਬਥੇਰਾ ਨੂੰ ਮੈਂ ਉਧਰ ਕਹਿਣ ਡਈ ਸੀ, ਨਹੀਂ Shammi ਉੱਠ ਜਾ, ਨਹੀਂ ਉੱਠ ਜਾ, ਨਹੀਂ ਨਹੀਂ ਇਹ ਵੀ ਜਾਣ ਕੇ ਬੈਠੀ ਰਹੀ ਉੱਥੇ, ਇਹ ਜਾਣ ਕੇ ਰਾਜੂ ਨੂੰ ਸੁਣਾਉਣਾ ਚਾਹੁੰਦੀ ਸੀ। ਤੈਨੂੰ ਮੈਂ ਸਿੱਧੀ ਗੱਲ ਦੱਸਾਂ ਕਿ ਮੇਰੇ ਨਾਲ ਮੇਰੇ ਆਹ ਕਰਦੇ ਜੇ ਸਹੁਰੇ, ਹੈਂ ਬੇਇੱਜ਼ਤੀ ਤਾਂ ਇਹਨੇ ਕਰਵਾਈ ਆ।
ਹੂੰ। ਉਹੀ ਨਾ ਮੰਮੀ, ਉਦਣ ਦਾ ਨਾ ਮੇਰੇ ਨਾਲ ਚੰਗੀ ਤਰ੍ਹਾਂ ਨੀ ਬੋਲਦੇ। ਮੈਂ ਸਮਾਂ ਬੋਲਦੀ ਆ ਕਿ ਆਹ ਗੱਲ ਉਹ ਗੱਲ, ਤੇ ਨਾ ਸੁਣਦੇ ਹੀ ਨਹੀਂ ਆ, ਆਂਦੇ ਬਸ ਆਪਣਾ ਕੰਮ ਕਰ ਚੁੱਪ ਕਰਕੇ।
ਹੂੰ ਚੁੱਪ ਕਰਕੇ ਕੰਮ ਕਰ, ਦੱਸ ਤੁਸੀਂ ਕੰਮ ਵਾਲੀ ਲਿਆਂਦੀ ਨਾ ਖਰੀਦ ਕੇ, ਕੰਮ ਕਰ ਰੱਖੇ ਚੁੱਪ ਕਰਕੇ।
ਆਹ
ਹੈਂ ਰਾਜੂ ਤਾਂ ਅੱਗੇ ਗੱਲ ਨਹੀਂ ਸੀ ਕਰਦਾ, ਹੁਣ ਰਾਜੂ ਨੂੰ ਵੀ ਬਹੁਤੀ ਜ਼ਬਾਨ ਲੱਗ ਗਈ ਆ।
ਬਹੁਤ ਬੋਲਣ ਡੈ ਪਏ ਆ ਮੰਮੀ।
ਹਾਂ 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 ਪੁੱਤ ਠੀਕ ਆ, ਤੇਰੀ ਭਾਬੀ ਬੜਾ ਧਿਆਨ ਰੱਖਦੀ ਮੇਰਾ, ਤੂੰ ਕੋਈ ਗੱਲ ਨੀ ਫਿਕਰ ਨਾ ਕਰ। ਆਹੋ ਜਾਣਾ ਉਹਨੇ ਆਪਣੇ ਭਰਾ ਨੂੰ ਲੈਣ ਜਾਣਾ ਹੈਗਾ।
ਅੱਛਾ ਅੱਛਾ ਮੰਮੀ।
ਆਹੋ ਆਹੋ ਆਹੋ, ਚੱਲ ਚੱਲ ਠੀਕ ਆ, ਹੈਂ ਠੀਕ ਆ ਠੀਕ ਆ।
ਆਹੋ। ਚੰਗਾ ਮੰਮੀ, ਠੀਕ ਆ ਠੀਕ ਆ, ਓਕੇ।
ਆਹੋ ਆਹੋ, ਆਪਣੀ ਸੱਸ ਦੀ ਪੂਰੀ ਸੇਵਾ ਕਰਿਆ ਕਰ, ਮੇਰੀ ਗੱਲ ਸੁਣ, ਜਿਤਨਾ ਤੇਰੀ ਸੱਸ ਕਹਿੰਦੀ।
ਨਾ ਮੰਮੀ, ਮੈਂ ਤੇ ਬੜੀ ਵਧੀਆ, ਜਿੱਦਣ ਦੀ ਮੈਂ ਆਈ ਆ ਨਾ ਤੇ ਬੜੀ ਵਧੀਆ ਸੱਸ ਨੂੰ ਡਈ ਆ, ਉਹਦੀਆਂ ਲੱਤਾਂ ਘੁੱਟਦੀ ਆ, ਗਰਮ ਚੰਗੀ ਤਰ੍ਹਾਂ ਨੂੰ ਕੱਪੜੇ ਕੁੱਪੜੇ ਦਿੰਨੀ ਆ ਪਾਉਣ ਨੂੰ, ਤੇ ਸੋਹਣੀ ਤਰ੍ਹਾਂ ਰਜਾਈ ਰਜੂਈ ਦੇ ਕੇ ਫੇਰ ਹੀ ਮੈਂ ਅੱਗੇ ਉੱਧਰ ਉੱਧਰ ਹੁੰਨੀ ਆ।
ਆਹੋ ਨਾ ਪੁੱਤ, ਤੂੰ ਸਿਆਣੀ ਮਾਂ ਦੀ ਸਿਆਣੀ ਧੀ ਆ, ਸੱਸ ਦੀ ਸੇਵਾ ਕਰਿਆ ਕਰ। ਮੈਂ ਤੈਨੂੰ ਕਿਹੜੀ ਗਲਤ ਮੱਤ ਦੇਣੀ ਆ।
ਹਾਂਜੀ।
ਆ ਕਈਆਂ ਲੋਕਾਂ ਨੂੰ ਅਕਲ ਹੁੰਦੀ ਨਹੀਂ, ਚੰਗੀਆਂ ਭਲੀਆਂ ਸੱਸਾਂ ਨੂੰ ਕੀੜੇ ਪਾਉਂਦੀਆਂ ਈ, ਕਈਆਂ ਨੂੰ ਇਹੋ ਜਿਹੀ ਬਿਮਾਰੀ ਹੁੰਦੀ ਆ।
ਤੇਰੇ ਮੈਂ ਦੱਸਾਂ।
ਹਾਂ ਮੰਮੀ।
ਪੁੱਤ, ਆਪਣੀ ਸੱਸ ਨੂੰ ਰੋਟੀ ਪਾਣੀ ਟਾਈਮ ਨਾਲ ਦਿਆ ਕਰ, ਮੇਰੀ ਧੀ ਬੜੀ ਸਿਆਣੀ ਆ।
ਹਾਂਜੀ ਹਾਂਜੀ।
ਆਹ ਚੱਲ ਠੀਕ ਆ, ਹੈਂ, ਚੱਲ ਠੀਕ ਆ ਮੇਰੀ ਧੀ, ਹੈਂ।
ਠੀਕ ਆ ਠੀਕ ਆ ਮੰਮੀ ਜੀ।
ਆਪਣੀ ਸੱਸ ਨੂੰ ਦੋ ਚਾਰ ਸੂਟ ਵੀ ਸਵਾ ਕੇ ਦਵੀਂ, ਠੰਡ ਬਹੁਤ ਆ।
ਹਾਂਜੀ ਹਾਂਜੀ ਮੰਮੀ ਜੀ।
ਹਾਂ ਚੱਲ ਠੀਕ ਹੈ ਪੁੱਤ, ਠੀਕ ਹੈ। ਭਾਬੀ ਨਾਲ ਗੱਲ ਕਰਨੀ ਪੁੱਤ?
ਨਹੀਂ ਮੰਮੀ, ਇੱਕ ਭਾਬੀ ਨਾਲ ਕੀ ਗੱਲ ਕਰਨੀ ਆ, ਮੈਂ ਨਾ ਥੋੜਾ ਜਿਹਾ ਕੰਮ ਹੀ ਮੈਂ ਉਹ ਕਰ ਲਾਂ।
ਹਾਂ ਚੱਲ ਠੀਕ ਹੈ, ਕਰ ਲੈ। ਮੇਰੀ ਧੀ ਬੜੀ ਸਿਆਣੀ ਵੇ, ਸਾਰਾ ਘਰ ਦਾ ਕੰਮ ਕਰਦੀ, ਸਾਰਾ ਹੀ ਮੇਰੀ ਧੀ ਨੇ ਸਾਂਭਿਆ ਕੰਮ। ਕਰ ਲੈ, ਰਾਜੀ ਰਹਿ, ਖੁਸ਼ ਰਹਿ।
ਹਾਂ, ਭਾਬੀ ਨਾਲ ਗੱਲ ਕਰਨ ਦੀ ਕੀ ਲੋੜ ਆ? ਮਾਂ ਨਾਲ ਹੋ ਗਈ ਆ, ਬਹੁਤ ਆ। ਨਾਲੇ ਜਿਹੜੀਆਂ ਗੱਲਾਂ ਮਾਂ ਨਾਲ ਹੋ ਜਾਣੀਆਂ, ਉਹ ਭਾਬੀ ਨਾਲ ਥੋੜਾ ਕਰ ਸਕਦੀ ਆ ਉਹ। ਨਾਲੇ ਮੇਰੀ ਗੱਲ ਸੁਣੋ, ਤੁਹਾਨੂੰ ਮੈਂ ਆਲੂ ਗੋਭੀ ਕੱਟਣ ਨੂੰ ਕਹੀ ਸੀ ਤੇ ਤੁਸੀਂ ਫੇਰ ਦੀਦੀ ਨੂੰ ਫੋਨ ਲਾ ਕੇ ਬੈਠੇ ਜੇ। ਮੈਂ ਉਧਰੋਂ ਸਬਜ਼ੀ ਨੂੰ ਤੜਕਾ ਲਾਉਣਾ ਵਾ ਤੇ ਮੈਂ ਗੋਭੀ ਢੀਕਣ ਡਈ ਆ ਵੀ ਕੱਟਤੀ ਹੋਣੀ ਆ, ਕੱਪੜੇ ਧੋ ਕੇ ਆਈ ਆ। ਹੱਦ ਆ, ਤੁਸੀਂ ਫੇਰ ਫੋਨ ਤੇ ਲੱਗੇ ਜੇ। ਜੇ ਉਹ ਇੱਥੋਂ ਚੱਲ ਹੀ ਜਾਂਦੇ ਆ ਤੇ ਤੁਸੀਂ ਮੁੜ ਕੇ ਫੋਨ ਤੇ ਉਹਨਾਂ ਦਾ ਸਿਰ ਖਾ ਲੈਂਦੇ ਜੇ। ਉਹਨੂੰ ਕੋਈ ਘਰ ਦਾ ਕੰਮਕਾਜ ਵੀ ਕਰ ਲੈਂਦਿਆ ਕਰੋ। ਅੱਬਲ ਤੇ ਉਹਨੇ ਇੱਥੇ ਰਹਿਣਾ ਹੁੰਦਾ ਵਾ। ਜੇ ਉਹ ਘਰ ਚੱਲ ਜਾਂਦੀ ਆ ਤੇ ਫਿਰ ਤੁਸੀਂ ਫੋਨ ਤੇ ਫੋਨ, ਫੋਨ ਤੇ ਫੋਨ। ਉਹੋ ਜੀ ਉਹ ਵਿਹਲੀ ਜਿਹੜੀ ਟੱਕਰੀ ਰਹਿੰਦੀ ਆ। ਸੱਸ ਉਹਦੀ ਨੇ ਤੇ ਆਪੇ ਕਲਪਣਾ ਵਾ। ਉਦਣ ਮਾਸੀ ਵਿਚਾਰੀ ਆਈ ਤੇ ਵੀਹ ਵੀਹ ਗੱਲਾਂ ਕਰਕੇ ਤੇ ਰੋਣ ਡਈ ਸੀ ਹੈਂ ਵੀ ਅੱਬਲ ਇਹਨੇ ਰਹਿਣਾ ਇੱਥੇ ਆ ਤੇ ਜੇ ਇਹ ਉੱਥੇ ਚਾਰ ਦਿਨ ਜਾਂਦੀ ਆ ਤੇ ਕਿਸੇ ਕੰਮ ਨੂੰ ਹੱਥ ਨਹੀਂ ਲਾਉਂਦੀ ਤੇ ਖਰਾਬ ਕਰਦੇ ਜੇ ਤੁਸੀਂ। ਉਹਨੂੰ ਰਹਿਣ ਦਿਆ ਕਰੋ, ਕੋਈ ਉਹ ਆਪਣਾ ਕੋਈ ਘਰ ਦਾ ਕੰਮਕਾਜ ਵੇਖੇ। ਤੁਸੀਂ ਮਗਰ ਹੀ ਚੜੇ ਰਹਿੰਦੇ ਜੇ ਉਹਦੇ। ਤੇ ਨਾਲੇ ਤੁਸੀਂ ਘਰ ਦਾ ਕੰਮਕਾਰ ਕੋਈ ਵੇਖ ਲਿਆ ਕਰੋ। ਕਦੋਂ ਦੀ ਮੈਂ ਤੁਹਾਨੂੰ ਸਬਜ਼ੀ ਕੱਟਣ ਨੂੰ ਦਿੱਤੀ ਆ ਤੇ ਸਬਜ਼ੀ ਉੱਥੇ ਦੀ ਉੱਥੇ ਪਈ ਆ।
ਹੋ ਗਿਆ ਤੇਰਾ ਭਾਂਡਾ ਖਾਲੀ? ਮੈਂ ਇਸੇ ਕਰਕੇ ਅੱਜ ਕੱਲ ਚੁੱਪ ਹੀ ਕਰ ਜੰਨੀ। ਮੈਂ ਕਹਿੰਦੀ ਇੱਕ ਵਾਰੀ ਭਾਂਡਾ ਵਿਹਲਾ ਕਰ ਹੀ ਲਵੇ, ਫੇਰ ਹੀ ਇਹਦੇ ਨਾਲ ਮੈਂ ਗੱਲ ਕਰਾਂ। ਮੇਰੀ ਗੱਲ ਸੁਣ, ਕੀ ਕਹਿਣ ਡਈ ਆ? ਮੈਂ ਧੀ ਨੂੰ ਮਗਰ ਲਾਇਆ? ਮੇਰੀ ਧੀ ਆ, ਮੇਰੇ ਮਗਰ ਹੀ ਲੱਗਣਾ। ਨਾਲੇ ਤੇਰੇ ਵਾਂਗੂ ਨਹੀਂ ਹੈਗੀ ਮੇਰੀ ਧੀ, ਆਪਣੀ ਸੱਸ ਨਾਲ ਪਤਾ ਕਿੰਨਾ ਪਿਆਰ ਕਰਦੀ ਆ, ਕਿਸ ਤਰ੍ਹਾਂ ਉਹਨੇ ਕੁੜੀ ਨੇ ਘਰ ਸਾਂਭਿਆ। ਦੋ ਦਿਨ ਕਿਤੇ ਆ ਜਾਂਦੀ ਨਾ ਪੇਕੇ ਤੇ ਪਿੱਛੇ ਉਹਦਾ ਘਰ ਵਾਲਾ ਲੈਣ ਆ ਜਾਂਦਾ।
ਹਾਂਜੀ ਮੰਮੀ ਜੀ, ਉਹ ਤੇ ਦਿਸਦਾ ਹੀ ਆ ਵੀ ਕਿੰਨਾ ਕੁ ਪਿਆਰ ਕਰਦੀ ਆ। ਤਿੰਨ ਦਿਨ ਰਹਿੰਦੀ ਉੱਥੇ ਤੇ ਦਸ ਦਿਨ ਰਹਿੰਦੀ ਇੱਥੇ, ਤੇ ਜੇ ਚੱਲ ਜਾਂਦੀ ਆ ਤੇ ਫੋਨ ਤੇ ਫੋਨ ਤੁਸੀਂ ਮਗਰ ਕਰਕੇ ਤੇ ਬਸ ਉਹਦੀਆਂ ਚੁਗਲੀਆਂ, ਅਹ ਸੱਸ ਦੀਆਂ ਚੁਗਲੀਆਂ ਉਹਦੇ ਨਾਲ ਤੇ ਇੱਧਰ ਭਰਜਾਈ ਦੀਆਂ ਚੁਗਲੀਆਂ ਵੀ ਉਹਦੇ ਨਾਲ। ਠੀਕ ਆ, ਆਹ ਕੰਮ ਕਰਦੀ ਆ ਉਹ ਤੇ ਨਾਲੇ ਆਹ ਕੰਮ ਕਰਦੇ ਜੇ ਤੁਸੀਂ। ਉਹ ਤੇ ਦਿਸ ਨਹੀਂ ਡਿਆ ਮੈਨੂੰ।
ਤੈਨੂੰ ਜਿਹੜਾ ਦਿਸਣ ਡਿਆ ਨਾ, ਤੂੰ ਐਵੇਂ ਜਾਣ ਬੁੱਝ ਕੇ ਨਾ ਮੇਰੀ ਧੀ ਘਰ ਲੜਾਈ ਪਾ। ਤੈਨੂੰ ਮੈਂ ਦੱਸਾਂ, ਤੂੰ ਉਧਰ ਰਾਜੂ ਨੂੰ ਵੀ ਤੂੰ ਗੱਲਾਂ ਕਰਤੀਆਂ, ਠੀਕ ਆ? ਤੇਰਾ ਮਤਲਬ ਕੋਈ ਨਹੀਂ, ਜਦੋਂ ਮੇਰਾ ਜਵਾਈ ਆਵੇ ਤੂੰ ਮੇਰੇ ਕੋਲ ਜਵਾਈ ਕੋ ਬਹਿਣਾ। ਤੇਰਾ ਕੰਮ ਹੈ ਰੋਟੀ ਪਾਣੀ ਕਰਨਾ, ਨਾ ਕਿ ਮੇਰੀ ਜਵਾਈ ਨਾਲ ਜੁੜ ਕੇ ਬਹਿ ਜਾਣਾ।
ਉਹਨਾਂ ਨਾਲ ਗੱਲਾਂ ਮੈਂ ਇਦਾਂ ਨਹੀਂ ਕੀਤੀਆਂ ਮੰਮੀ ਜੀ, ਪਹਿਲੇ ਤੁਸੀਂ ਗਲਤ ਗੱਲਾਂ ਕੀਤੀਆਂ ਸੀ ਮੇਰੇ ਖਿਲਾਫ ਉਹਨਾਂ ਨਾਲ, ਤੇ ਮੈਂ ਤਾਂ ਕਰਕੇ ਭਾਜੀ ਨਾਲ ਸਾਰੀਆਂ ਗੱਲਾਂ ਕੀਤੀਆਂ ਕਿ ਭਾਜੀ ਜੇ ਤੁਸੀਂ ਇਹਨਾਂ ਦੀਆਂ ਸੁਣਦੇ ਜੇ ਨਾ ਤੇ ਤੁਸੀਂ ਮੇਰੀਆਂ ਵੀ ਸੁਣ ਲਓ, ਤੇ ਆਪੇ ਤੁਸੀਂ ਸੋ- ਸੋਚ ਲਓ ਫਿਰ ਵੀ ਕਿਹੜਾ ਸਹੀ ਆ ਤੇ ਕਿਹੜਾ ਗਲਤ ਆ।
ਮੈਂ
ਪਹਿਲੇ ਤੁਸੀਂ ਨਾ ਕਰਦੇ, ਫਿਰ ਮੇਰੇ ਖਿਲਾਫ ਕਿਉਂ ਕੀਤੀਆਂ?
ਕੀ ਗੱਲਾਂ ਕੀਤੀਆਂ? ਤੂੰ ਸੁਣੀਆਂ ਗੱਲਾਂ?
ਤੁਸੀਂ ਕੋਈ ਛੱਡੀਆਂ ਹੀ ਨਹੀਂ। ਮੈਂ ਵੀਹ ਸੁਣੀਆਂ, ਜਦੋਂ ਮੈਂ ਚਾਹ ਬਣਾ ਕੇ ਲੈ ਕੇ ਜਾਣ ਡਈ ਸੀ, ਮੈਂ ਵੀਹ ਗੱਲਾਂ ਸੁਣੀਆਂ।
ਕੀ ਸੁਣੀਆਂ? ਤੂੰ ਤੇ ਐਵੇਂ ਸੁਣਦੀ ਰਹਿੰਦੀ ਗੱਲਾਂ, ਤੈਨੂੰ ਤੇ ਆਦਤ ਆ, ਤੈਨੂੰ ਤਾਂ ਸ਼ੁਰੂ ਤੋਂ ਆਦਤ ਆ ਕਿ ਜਦੋਂ ਮੇਰਾ ਜਵਾਈ ਕੋਲ ਆ ਕੇ ਬੰਦਾ ਨਾ, ਤੂੰ ਕੰਨ ਲਾ ਲਾ ਕੇ ਗੱਲਾਂ ਸੁਣਦੀ।
ਤੁਸੀਂ ਤੇ ਤੁਸੀਂ
ਤੈਨੂੰ ਚੋਰ ਨੂੰ ਆਪਣਾ ਪਾਲਾ ਹੀ ਲੱਗਦਾ ਏ।
ਮੰਮੀ ਜੀ ਜਵਾਈ ਦੀ ਛੱਡੋ, ਤੁਸੀਂ ਤੇ ਕੋਈ ਰਿਸ਼ਤੇਦਾਰ ਨਹੀਂ ਛੱਡਿਆ। ਹਰ ਰਿਸ਼ਤੇਦਾਰ ਦੇ ਅੱਗੇ ਮੇਰੀ ਭੰਡੀ ਕੀਤੀ ਤੁਸੀਂ, ਹਰ ਰਿਸ਼ਤੇਦਾਰ ਦੇ ਅੱਗੇ ਤੁਸੀਂ ਮੇਰੀ ਭੰਡੀ ਕੀਤੀ ਹੈ। ਮੈਂ ਇੱਥੇ ਦੱਸ ਕੀ ਕਰਨ ਡਈ ਆ?
ਨਹੀਂ ਚੋਰ ਨੂੰ ਤਾਂ ਆਪਣਾ ਪਾਲਾ ਆਪੇ ਹੀ ਸੁੱਝਣਾ। ਤੈਨੂੰ ਪਤਾ ਤੂੰ ਭੰਡਣ ਯੋਗ ਹੈ, ਤਦ ਹੀ ਤੈਨੂੰ ਮੈਂ ਭੰਡਦੀ ਨਾ। ਇਹੋ ਜਿਹੀਆਂ ਕਰਤੂਤਾਂ ਕਰਿਆ ਕਰ ਤੇ ਮੈਂ ਤੈਨੂੰ ਨਾ ਭੰਡਾਂ।
ਕਿਹੋ ਜਿਹੀਆਂ ਕਿਹੋ ਜਿਹੀਆਂ ਕਰਤੂਤਾਂ ਮੰਮੀ, ਕਿਹੋ ਜਿਹੀਆਂ ਕਰਤੂਤਾਂ?
ਨਹੀਂ ਜਾ ਕੰਮ ਕਰ ਜਾ ਕੇ। ਹਾਂ, ਕਿਹੋ ਜਿਹੀਆਂ ਜਿਹੋ ਜਿਹੀ ਧੀ ਨੂੰ ਮੈਂ ਫੋਨ ਨਾ ਕਰਾਂ, ਤੇਰੇ ਕਰਕੇ ਮੈਂ ਛੱਡ ਦੇਵਾਂ?
ਚੁਗਲੀਆਂ ਤੁਸੀਂ ਕਰਨ ਡੇ ਜੇ ਧੀ ਨਾਲ।
ਤੂੰ ਤਾਂ ਚਾਹਨੀ ਤੂੰ ਤਾਂ ਚਾਹਨੀ ਆ ਕਿ ਧੀ ਇਸ ਘਰ ਵੜੇ ਹੀ ਨਾ।
ਕਰੋ ਕਰੋ ਫੋਨ, ਸਾਰੇ ਸਾਹਮਣੇ ਕਰੋ, ਮੇਰੇ ਸਾਹਮਣੇ ਕਰੋ। ਤੁਸੀਂ ਜੇ ਅੰਦਰ ਵੜ ਵੜ ਕੇ ਸਾਰੇ ਗੱਲਾਂ ਕਰਦੇ ਜੇ ਦੋ ਦੋ ਘੰਟੇ, ਉਹਨੂੰ ਵੀ ਕੋਈ ਕੰਮ ਕਰਨ ਦਿਆ ਕਰੋ ਤੇ ਆਪ ਵੀ ਕਰਿਆ ਕਰੋ। ਬਸ ਮਾਵਾਂ ਧੀਆਂ ਨੂੰ ਕੰਮ ਹੀ ਇਹ ਵਾ।
ਨਹੀਂ ਤੂੰ ਵਿਹਲੀ ਆ, ਮੈਂ ਤਾਂ ਕੰਮ ਕਰਦੀ ਆ। ਤੈਨੂੰ ਨਹੀਂ, ਤੈਨੂੰ ਆਦਤ ਆ ਕੰਧ ਨਾਲ ਸੁਣ ਸੁਣ ਗੱਲਾਂ ਸੁਣਨ ਦੀ, ਮੈਨੂੰ ਨਹੀਂ ਆਦਤ।
ਵਿਹਲੇ ਤੇ ਤੁਸੀਂ ਜੇ।
ਤੈਨੂੰ ਕੌਣ ਕਹਿੰਦਾ ਮੇਰੇ ਕਮਰੇ 'ਚ ਆ? ਤੈਨੂੰ ਮੈਂ ਕਈ ਵਾਰੀ ਕਿਹਾ ਮੇਰਾ ਬੂਹਾ ਖੜਕਾ ਕੇ ਫੇਰ ਅੰਦਰ ਆਇਆ ਕਰ।
ਜਾ ਕੇ ਤਾਂ ਸਬਜ਼ੀ ਕੱਟ ਲਓ ਹੁਣ, ਮੈਂ ਤੁਹਾਨੂੰ ਦੱਸਾਂ।
ਮੈਂ ਤੇਰੇ ਪਿਓ ਦੀ ਨੌਕਰ ਨਹੀਂ ਲੱਗੀ ਕਿ ਮੈਂ ਸਬਜ਼ੀ ਕੱਟਾਂ। ਮੈਨੂੰ ਐਡਾ ਹੁਕਮ ਨਾ ਸ- ਸੁਣਾ। ਮੈਂ ਤੇਰੀ ਸੱਸ ਆ, ਤੂੰ ਮੇਰੀ ਸੱਸ ਨਹੀਂ ਹੈਗੀ।
ਤੇ ਕੋਈ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਆਲੂਆਂ ਦੀ ਸਬਜ਼ੀ ਬਣੀ ਹੈ ਨਾ ਰਾਤ ਦੀ, ਉਹਦੇ ਨਾਲ ਹੀ ਰੋਟੀ ਖਾਓਗੇ। ਲੱਗ ਗਈ ਸਮਝ?
ਮੈਂ ਕਿਉਂ ਖਾਵਾਂ? ਮੈਂ ਤੇਰੇ ਕੋਲ ਬਣਵਾ ਕੇ ਰਹੂੰਗੀ।
ਆਹੋ ਬਣਵਾ ਲਿਓ ਫਿਰ, ਬਣਵਾ ਲਿਓ, ਬਣਵਾ ਲਿਓ, ਕੋਈ ਗੱਲ ਨਹੀਂ, ਬਣਵਾ ਲਿਓ ਫਿਰ।
ਹਾਂ, ਤੇਰੇ ਕੋਲ ਬਣਵਾਉਂਗੀ। ਤੇਰੀ ਜ਼ਬਾਨ ਕੁਤਰ ਕੁਤਰ ਕੋਈ ਜ਼ਿਆਦਾ ਹੀ ਚੱਲਣ ਡਈ ਆ। ਬਣਵਾ ਲਿਓ ਫੇਰ।
ਆਪ ਹੱਥ ਹਿਲਾਉਣਾ ਨਹੀਂ ਤੇ ਦੂਜੇ ਨੂੰ ਬਹਿਣ ਨਹੀਂ ਦੇਣਾ।
ਹਾਂ, ਤੇਰੀ ਬੜੀ ਜ਼ਬਾਨ ਆ। ਪਤਾ ਨਹੀਂ ਮਾਂ ਨੇ ਕਿਤਨਾ ਦੀ ਧੀ ਦੇਤੀ ਸਾਡੇ, ਬਿਮਾਰੀ ਜੀ ਨਾ ਵੇ। ਜਦੋਂ ਵੇਖੋ ਦਿਨ ਚੜਦਾ ਬਸ ਲੜਨ ਨੂੰ ਪੈ ਜਾਂਦੀ ਚਾਮ ਚੜਿੱਕ ਜੀ ਨਾ ਹੋਵੇ ਤਾਂ। ਮੈਂ ਕਰਾਂ ਵਿਮਲ ਨੂੰ ਫੋਨ ਕਿਆ ਵੇਲਾ ਫੇਰ ਮੇਰੇ ਨਾਲ ਲੜ ਪਈ।
ਚੌਵੀ ਘੰਟੇ ਬਸ ਧੀ ਨਾਲ ਹੀ ਲੱਗੇ ਰਹਿਣਾ ਹੁੰਦਾ ਵਾ, ਕੰਮ ਕਾਰ ਦਾ ਕੋਈ ਪਤਾ ਨਹੀਂ ਹੁੰਦਾ ਹੈ। ਇੰਨੇ ਕੰਮ ਕਾਰ ਹੁੰਦੇ ਆ ਘਰ ਦੇ, ਉਹ ਸਾਰਾ ਮੇਰੇ ਸਿਰ ਹੀ ਸਾਨ ਕੀਤਾ ਵਾ ਕਿ ਇਹੋ ਕਰੇ ਨਾ ਕਰੇ। ਆਪ ਤੇ ਬਸ ਇੱਕ ਹੀ ਡਿਊਟੀ ਲਾਈ ਆ ਧੀ ਨਾਲ ਚੁਗਲੀਆਂ ਕਰਨ ਦੀ। ਜੇ ਉਹ ਚੱਲ ਹੀ ਜਾਂਦੀ ਆ ਤਾਂ ਫੋਨ ਤੇ ਲੱਗੇ ਰਹਿਣਾ। ਕਦੋਂ ਦੀ ਮੈਂ ਘੰਟਾ ਹੋ ਗਿਆ ਡੀਕਣ ਡਈ ਆ ਕਿ ਹੁਣ ਸਬਜ਼ੀ ਕੱਟ ਦੇ, ਹੁਣ ਸਬਜ਼ੀ ਕੱਟ ਦੇ, ਹਟਦੇ ਹੀ ਨਹੀਂ। ਹੁਣ ਮੈਂ ਆ ਗਈ ਆ ਤੇ ਚੁੱਕ ਫੋਨ ਹੋਰ ਕਿਸੇ ਨੂੰ ਲਾ ਦੇਣਾ। ਲਾਓ ਸਹੀ, ਮੈਂ ਫੇਰ ਆਉਣੀ ਆ। ਰੋਟੀ ਪਾਣੀ ਖਾਣ ਦਾ ਪਤਾ ਤੇ ਹੱਥ ਨਹੀਂ ਹਿਲਾਉਣਾ ਕਿਤੇ। ਗੱਲਾਂ ਕਰਨ ਨੂੰ ਚੰਗੇ ਭਲੇ। ਪਾਣੀ ਗਰਮ ਰੱਖਾਂ, ਭਾਂਡੇ ਮਾਂਜਾਂ।
ਹੁਣ ਕੀ ਕਰਨ ਲੱਗੇ ਜੇ? ਮੈਂ ਸਬਜ਼ੀ ਆਖਣ ਡਈ ਕੱਟ ਦੋ।
ਤੇ ਤੂੰ ਸਬਜ਼ੀ ਬਣਾਈ ਨਹੀਂ?
ਮੰਮੀ, ਮੈਂ ਤੁਹਾਨੂੰ ਕਿਹਾ ਸਬਜ਼ੀ ਕੱਟੋਗੇ ਤੇ ਮੈਂ ਫੇਰ ਬਣਾਉਣੀ ਆ, ਮੈਂ ਕਿੱਥੋਂ ਬਣਾ ਲਾਂ ਸਬਜ਼ੀ?
ਮੈਂ ਨਹੀਂ ਕੱਟਣੀ, ਨਹੀਂ ਕੱਟਣੀ, ਨਹੀਂ ਕੱਟਣੀ।
ਮੈਂ ਨਹੀਂ ਬਣਾਉਣੀ, ਨਹੀਂ ਬਣਾਉਣੀ, ਨਹੀਂ ਬਣਾਉਣੀ ਫਿਰ।
ਚੱਲ ਜੇ ਮੈਂ ਵੀ ਭੁੱਖੀ ਰਹੂੰਗੀ ਨਾ ਤੇ ਤੂੰ ਵੀ ਭੁੱਖੀ ਰਹੇਂਗੀ, ਨਹੀਂ ਤਾਂ ਮੈਂ ਵੇਖ ਜੇ ਸਿਲੰਡਰ ਬਾਲਿਆ ਨਾ ਤੇ ਮੈਂ ਸਿਲੰਡਰ ਵੇਖੀ ਤਾਰਾਂ ਲਾ ਦੇਣੀਆਂ। ਤੂੰ ਇਹਨੂੰ ਲਾਣਾ ਨਾ, ਫਿਰ ਇਹਨੂੰ ਲਾਣਾ ਨਾ ਤੂੰ, ਇਹਨੂੰ ਮੈਂ ਲੈ ਹੀ ਜਾਣਾ ਚੁੱਕ ਕੇ।
ਮੈਡਮ,
ਬਾਲੀ ਹੁਣ ਸਿਲੰਡਰ ਮੁੱਕਿਆ ਨਾ, ਇਹਨੂੰ ਮੈਂ ਲੈਣਾ ਇੱਧਰ ਦੇ।
ਜਿਹਦੀਆਂ ਮਰਜ਼ੀ ਤਾਰਾਂ ਲਾ ਦੋ, ਮੈਂ ਸਵੇਰੇ ਚਾਹ ਨਾਲ ਦੋ ਪਰੌਂਠੀਆਂ ਬਣਾ ਕੇ ਖਾ ਲਈਆਂ ਵਾ।
ਹਾਂ,
ਜੇ ਹੁਣ ਰੋਟੀ ਖਾਣੀ ਆ ਤੇ ਸਬਜ਼ੀ ਕੱਟ ਦੋ, ਨਹੀਂ ਤੇ ਕੋਈ ਗੱਲ ਨਹੀਂ ਫਿਰ।
ਤੇ ਕੋਈ ਗੱਲ ਨਹੀਂ, ਅਲਮਾਰੀ ਦੀ ਚਾਬੀ ਮੈਂ ਲੈ ਜਾਣੀ ਆ, ਪੈਸੇ ਮੇਰੇ ਕੋਲ ਹੀ ਆ ਨਾ, ਮੈਂ ਤਾਂ ਫਿਰ ਬਾਹਰੋਂ ਛੋਲੇ ਭਟੂਰੇ ਖਾ ਕੇ ਆਨੀ। ਚੱਲ ਰਹਿ ਤੂੰ, ਰਹਿ ਭੁੱਖੀ। ਜੇ ਤੂੰ ਨਹੀਂ ਨਾ ਬ- ਚੁੱਲ੍ਹਾ ਬਾਲਣਾ ਤੇ ਮੈਂ ਵੀ ਨਹੀਂ ਤੈਨੂੰ ਬਾਲਣ ਦੇਣਾ, ਤੈਨੂੰ ਮੈਂ ਦੱਸਾਂ।
ਆ ਕੋਈ ਗੱਲ ਨਹੀਂ, ਜਾਓ ਜਾਓ,
ਸਬਜ਼ੀ ਕੋਈ ਨਹੀਂ ਨਾ ਆਊਗਾ ਬੰਦਾ ਤੇਰਾ ਆਊਗਾ, ਆਪੇ ਉਹਦੇ ਕੋਲ ਛਿੱਤਰ ਖਾਏਂਗੀ ਜਦੋਂ ਰੋਟੀ ਸਬਜ਼ੀ ਨਾ ਬਣਿਆ ਹੋਇਆ। ਮੈਨੂੰ ਕੀ, ਆਪਾਂ ਤੇ ਬਾਹਰੋਂ ਖਾਣੀ।
ਕੋਈ ਕੋਈ ਗੱਲ ਨਹੀਂ, ਬੰਦੇ ਨੂੰ ਸਾਂਭ ਲੂੰਗੀ ਮੈਂ, ਉਹਦੇ ਲਈ ਮੈਂ ਬਣਾ ਲੂੰਗੀ ਰੋਟੀ ਪਾਣੀ ਜਿੱਥੋਂ ਬਣਾਉਣਾ ਵਾ। ਤੁਸੀਂ ਆਪਣਾ ਸੋਚੋ, ਨਾਲੇ ਲਾ ਲਓ ਚਾਬੀ ਜਾ ਕੇ ਜਿਹੜੀ ਲੱਗੀ ਆ, ਜਾਓ।
ਹਾਂ, ਰੱਖ ਲੈ, ਕੋਈ ਨਹੀਂ, ਬਾਬੇ ਘਰ ਲੰਗਰ ਬਥੇਰਾ, ਮੈਂ ਬਾਬੇ ਘਰੋਂ ਲੰਗਰ ਖਾਊਂਗੀ ਖਾਊਂਗੀ।
ਆ ਜਾਓ, ਬਾਬਾ ਤੁਹਾਨੂੰ ਢੀਕਣ ਡਿਆ। ਝੂਠ ਦੀ ਪੱਥੀ, ਬਾਬੇ ਦੀਆਂ ਗੱਲਾਂ ਕਰਦੀ। ਬਾਬੇ ਨੂੰ ਮੰਨਣ ਵਾਲੇ ਤੇਰੇ ਵਰਗੇ ਹੁੰਦੇ? ਦੱਸ, ਉਥੋਂ ਚੁੱਕ ਕੇ ਤੇ ਲੈ ਗਈ ਹੈ ਇੰਡਕਸ਼ਨ ਵੀ। ਇਹ ਜਨਾਨੀ ਤੋਂ ਤਾਂ ਬਾਬਾ ਰੱਬ ਫਨਾ ਵਾ। ਆ ਭਾਂਡੇ ਵੀ ਚੁੱਕ ਕੇ ਲੈ ਜਾਣੇ ਸੀ ਜੂਠੇ ਜਿਹੜੇ ਇੰਨੇ ਪਏ ਆ, ਇਹ ਵੀ ਚੁੱਕ ਕੇ ਰੱਖ ਲੈਣੇ ਸੀ।
ਬਹੁਤੀ ਹੁਣ ਬਕਵਾਸ ਕਰਨ ਦੀ ਲੋੜ ਨਹੀਂ, ਕੋਈ ਨਹੀਂ, ਇਹ ਵੀ ਚੁੱਕ ਲੂੰਗੀ।
ਇਹ ਮੇਰੇ ਜੋਗੇ ਕਾਹਤੋਂ ਛੱਡ ਤੇ?
ਤੈਨੂੰ ਚਾਅ ਹੈ ਨਾ ਤੇ ਕੋਈ ਗੱਲ ਨਹੀਂ, ਇਹ ਵੀ ਕਰ ਲੂੰਗੀ, ਇਹ ਵੀ ਅੱਡ ਕਰ ਲੂੰਗੀ ਤੈਨੂੰ ਮੈਂ। ਜੀ ਭੈਣ ਜੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਕੀ ਹਾਲ ਚਾਲ ਜੇ? ਤੁਹਾਨੂੰ ਮੈਂ ਇੱਕ ਕੰਮ ਕਿਹਾ ਸੀ, ਉਹ ਕੀਤਾ ਕਿ ਨਹੀਂ ਕੀਤਾ? ਹਾਏ ਹਾਏ ਭੈਣ ਜੀ, ਤੁਹਾਨੂੰ ਮੈਂ ਕੰਮ ਕਿਹਾ ਸੀ, ਮੇਰੇ ਕੁੜਮਾਂ ਦਾ ਮਕਾਨ ਆ, ਉਹ ਕਿਰਾਏ ਤੇ ਚੜਾਉਣਾ। ਲੈ ਭੈਣ ਜੀ, ਕੀ ਗੱਲ ਕਰਨ ਡੇ ਜੇ, ਪੂਰਾ ਪੋਰਸ਼ਨ ਆ, ਬੜੀ ਸੋਹਣੀ ਕੋਠੀ ਹੈਗੀ ਆ। ਮੁੰਡੇ ਨੇ ਤੇ ਇੱਥੇ ਆ ਜਾਣਾ, ਉਹਦੇ ਭਰਾ ਨੇ। ਹਾਂਜੀ ਹਾਂਜੀ ਹਾਂਜੀ। ਕਿੰਨਾ ਕਿਰਾਇਆ? ਪੰਜ ਹਜ਼ਾਰ? ਭੈਣ ਜੀ, ਪੰਜ ਹਜ਼ਾਰ ਕੀ ਕਹਿਣ ਡੇ ਜੇ? ਕੋਈ ਕੁਆਟਰ ਥੋੜਾ ਤੁਸੀਂ ਲੈਣਾ। ਨਾ ਨਾ ਭੈਣ ਜੀ, ਪੰਜ ਘੱਟੋ ਘੱਟ ਵੀਹ ਤੋਂ ਪੰਜੀ ਹਜ਼ਾਰ ਰੁਪਈਆ। ਭੈਣ ਜੀ, ਕੋਠੀ ਤੇ ਵੇਖੋ, ਢਾਈ ਸੌ ਗਜ ਵਿੱਚ ਕੋਠੀ ਆ, ਬਹੁਤ ਸੋਹਣੀ ਕੋਠੀ ਆ, ਤੁਸੀਂ ਵੇਖੋ ਤੁਸੀਂ। ਹਾਂਜੀ ਭੈਣ ਜੀ, ਹਾਂਜੀ। ਨਾ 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 ਨਾ, ਸੈਪਰੇਟ ਪੋਰਸ਼ਨ ਪੂਰਾ, ਵਿੱਚ ਕਿਸੇ ਨੇ ਰਹਿਣਾ ਹੀ ਨਹੀਂ। ਜਦੋਂ ਮੁੰਡੇ ਨੇ ਭੈਣ ਜੀ ਇੱਥੇ ਆ ਜਾਣਾ ਹੈ ਤੇ ਫਿਰ ਆਪਾਂ ਵਿੱਚ ਕਿਸੇ ਨੂੰ ਕਿਉਂ ਰੱਖਣਾ? ਮੁੰਡੇ ਨੇ ਇੱਥੇ ਆ ਜਾਣਾ। ਜਿਹੜਾ ਪਿਛਲੇ ਪਾਸੇ ਸਟੋਰ ਆ ਨਾ, ਬਸ ਉਹਦੇ 'ਚ ਥੋੜਾ ਬਹੁਤਾ ਸਮਾਨ ਰੱਖ ਦੇਣਾ, ਸਮਾਨ ਵੀ ਉਹਨਾਂ ਨੇ ਲੈਣਾ। ਹਾਂਜੀ ਹਾਂਜੀ ਭੈਣ ਜੀ, ਨਹੀਂ ਬਸ ਪੰਦਰਾਂ ਹਜ਼ਾਰ, ਪੰਦਰਾਂ ਹਜ਼ਾਰ ਲਾਸਟ। ਹਾਂਜੀ ਚਲੋ ਠੀਕ ਹੈ, ਠੀਕ ਹੈ ਭੈਣ ਜੀ, ਕਰ ਦਿਓ ਕੰਮ। ਚਲੋ ਸਤਿ ਸ਼੍ਰੀ ਅਕਾਲ ਭੈਣ ਜੀ, ਸਤਿ ਸ਼੍ਰੀ ਅਕਾਲ।
ਚੱਲ ਆਹ ਤੇ ਕੰਮ ਵਧੀਆ ਹੋ ਗਿਆ, ਪੰਦਰਾਂ ਹਜ਼ਾਰ ਚ ਕੋਠੀ ਚੜ ਗਈ ਕਿਰਾਏ ਤੇ।
ਕੀ ਹੋ ਗਿਆ? ਕਿਰਾਏ ਦੇ ਮਕਾਨ ਤੇ ਚੱਲੇ ਜੇ? ਕਿਹਨੂੰ ਫੋਨ ਕਰਨ ਡੇ ਜੇ?
ਤੂੰ ਤਾਂ ਤੂੰ ਤਾਂ ਇਹੋ ਹੀ ਚਾਹਨੀ ਆ ਕਿ ਮੈਂ ਕਿਰਾਏ ਤੇ ਨਿਕਲਾਂ। ਕਿਰਾਏ ਤੇ ਚੱਲੀ ਜੇ।
ਤੇ ਕੀ ਪਤਾ ਕਰਨ ਡੇ ਜੇ? ਤੁਸੀਂ ਚੱਲੇ ਜੇ ਕਿਰਾਏ ਤੇ ਕਿ ਮੈਨੂੰ ਘੱਲਣ ਲੱਗੇ ਜੇ ਕਿਰਾਏ ਦੇ ਮਕਾਨ ਤੇ? ਫੋਨ ਕਿਹਨੂੰ ਕਰਨ ਡੇ ਜੇ?
ਮੇਰੀ ਗੱਲ ਸੁਣ, ਮੇਰੀ ਗੱਲ ਧਿਆਨ ਨਾਲ ਸੁਣੀ। ਜਿਹੜਾ ਤੇਰਾ ਖੋਪੜਾ ਪੁੱਠਾ ਹੈ ਨਾ, ਉਹਨੂੰ ਸਿੱਧਾ ਕਰ ਆਪਣੇ ਨੂੰ। ਮੇਰੀ ਗੱਲ ਸਮਝਣ ਦੀ ਕੋਸ਼ਿਸ਼ ਕਰਿਆ ਕਰ, ਮੈਂ ਕੰਨੀ ਕਹੀ ਆ।
ਮਤਲਬ?
ਹਮੇਸ਼ਾ ਚੌਵੀ ਘੰਟੇ ਘੋੜੇ ਤੇ ਸਵਾਰ ਨਾ ਰਹੀ ਕਰ, ਤੜ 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 ਬੋਲਣ ਲੱਗਣੀ ਸ਼ੁਰੂ ਹੋ ਜਾਂਦੀ ਆ। ਮੇਰੀ ਗੱਲ ਸੁਣ, ਵੇਖ, ਜਾਂ ਤਾਂ ਟੇਢੀ ਮੇਢੀ ਹੋ ਜਾ ਤੇ ਜਾਂ ਸਿੱਧੀ ਹੋ ਕੇ ਮੇਰੇ ਨਾਲ ਗੱਲ ਕਰ ਲੈ। ਮੇਰੀ ਗੱਲ ਸੁਣ ਪੁੱਤਰ, ਭਰਾ ਤੇਰੇ ਨੇ ਤੇ ਕੱਲ ਪਰਸੋਂ ਤੱਕ ਆ ਜਾਣਾ ਇੱਥੇ, ਆ ਜਾਣਾ ਨਾ?
ਮੈਂ ਮੈਂ ਤੇ ਬੜੀ ਸਿੱਧੀ ਸੀ ਮੰਮੀ, ਟੇਢੀ ਤੁਸੀਂ ਮੈਨੂੰ ਆਪ ਕਰਤਾ, ਇਹ ਤੇ ਤੁਹਾਨੂੰ ਚੰਗੀ ਤਰ੍ਹਾਂ ਪਤਾ ਵਾ। ਦੱਸੋ ਹੁਣ ਕੀ ਗੱਲ ਆ?
ਮੇਰੀ ਗੱਲ ਸੁਣ, ਤੇਰੇ ਵੀਰ ਨੇ ਇੱਥੇ ਆ ਜਾਣਾ ਨਾ? ਉਹ ਤੂੰ ਲਿ- ਤੂੰ ਲਿਆ ਕੇ ਹੀ ਰਹਿਣਾ ਏ, ਲਿਆਉਣਾ ਨਹੀਂ, ਤੂੰ ਲਿਆ ਕੇ ਰਹਿਣਾ।
ਆਹੋ, ਮੈਂ ਲਿਆਉਣਾ ਉਹਨੂੰ। ਮੰਮੀ, ਮੈਨੂੰ ਇਹ ਵੀ ਪਤਾ ਆ ਕਿ ਤੁਸੀਂ ਨਹੀਂ ਚਾਹੁੰਦੇ ਕਿ ਮੇਰਾ ਵੀਰ ਇੱਥੇ ਆਵੇ, ਪਰ ਮੈਂ ਉਹਨੂੰ ਲਿਆ ਕੇ ਛੱਡਣਾ ਇੱਥੇ, ਉਹ ਮੇਰੇ ਕੋਲ ਰਹੂਗਾ।
ਹੁਣ ਮੇਰੀ ਗੱਲ ਸੁਣਨੀ ਕਿ ਆਪਣੀ ਸੁਣਾਣੀ? ਮੇਰੀ ਗੱਲ ਸੁਣ ਧਿਆਨ ਨਾਲ। ਕੋਠੀ ਤੁਹਾਡੀ ਹੋਈ ਨਹੀਂ ਵਿਹਲੀ, ਉਹਨੂੰ ਤੁਸੀਂ ਲਾ ਦੇਣਾ ਜਿੰਦਰਾ। ਤੇ ਮੇਰੀ ਗੱਲ ਸੁਣ, ਟੂਟੀਆਂ ਕਿੱਡੀਆਂ ਕਿੱਡੀਆਂ ਮਹਿੰਗੀਆਂ ਲੱਗੀਆਂ ਤੁਹਾਡੇ ਕੋਠੀ 'ਚ, ਕਿੱਡਾ ਸੋਹਣਾ ਫਰਨੀਚਰ ਆ। ਐਵੇਂ ਕੱਲ ਨੂੰ ਬੰਦ ਕੋਠੀ ਵੇਖ ਕੇ ਉੱਥੇ ਪੈ ਗਏ ਚੋਰ।
ਮਤਲਬ ਤੁਹਾਡਾ ਹੁਣ ਟੂਟੀਆਂ ਲਾਉਣ ਦਾ ਇਰਾਦਾ ਵਾ?
ਤੂੰ ਚੁੱਪ ਕਰ ਜਾ, ਟੂਟੀਆਂ ਲਾਉਣ ਦਾ ਇਰਾਦਾ, ਜੇ ਮੂੰਹ ਨਹੀਂ ਚੰਗੀ ਤੇ ਗੱਲ ਤੇ ਚੰਗੀ ਕਰ ਲਿਆ ਕਰ।
ਮੰਮੀ, ਤੁਸੀਂ ਕਹਿਣਾ ਕੀ ਚਾਹੁੰਦੇ ਜੇ?
ਸੁਣ ਮੇਰੀ ਗੱਲ ਧਿਆਨ ਨਾਲ, ਠੀਕ ਹੈ? ਸਾਹਿਲ ਨੇ ਆ ਜਾਣਾ, ਮਕਾਨ ਨੂੰ ਤੁਸੀਂ ਲਾ ਦੇਣਾ ਜਿੰਦਰਾ, ਠੀਕ ਹੈ? ਕੱਲ ਨੂੰ ਚੋਰ ਤੁਰਦੇ ਫਿਰਦੇ ਕੋਠੀ 'ਚ ਵੜ ਗਏ, ਮਾੜਾ ਮੋਟਾ ਕੋਈ ਸਮਾਨ ਚੁੱਕ ਕੇ ਲੈ ਗਏ ਤੁਹਾਡਾ, ਤੇ ਫੇਰ ਰੋਵੋਗੇ ਬਹਿ ਕੇ। ਇਹਦੇ ਨਾਲ ਚੰਗਾ ਮੈਂ ਇਹੋ ਹੀ ਸੋਚਿਆ ਤੁਹਾਡੀ ਕੋਠੀ ਚੜਾ ਦਾਂ ਮੈਂ ਕਿਰਾਏ ਤੇ, ਤੇ ਨਾਲੇ ਪੰਦਰਾਂ ਹਜ਼ਾਰ ਰੁਪਈਆ ਕਿਰਾਇਆ ਆਊਗਾ, ਨਾਲੇ ਸਾਫ਼ ਸਫਾਈ ਹੋਏਗੀ। ਉਹ ਤਰ੍ਹਾਂ ਬੰਦ ਕੋਠੀ ਨੂੰ ਤੇ ਆਕੀ ਘੋਣੀ ਲੱਗ ਜਾਣੀ ਆ। ਵਧੀਆ ਸੋਚਿਆ ਨਾ, ਜਿੰਨਾ ਮਰਜ਼ੀ ਮੈਨੂੰ ਮਾੜਾ ਕਹੀ ਜਾ, ਫਿਰ ਵੀ ਮੈਂ ਤੇਰਾ ਚੰਗਾ ਸੋਚਦੀ ਆ। ਵੇਖ ਵੇਂਦੀ ਕਿਸ ਤਰ੍ਹਾਂ, ਜਿਸ ਤਰ੍ਹਾਂ ਖਾ ਹੀ ਜਾਣਾ ਮੈਨੂੰ।
ਖਬਰਦਾਰ ਮੰਮੀ ਜੇ ਇਹ ਚੀਜ਼ ਸੋਚੀ ਤੇ। ਤੁਸੀਂ ਹੋਵੋ ਕੌਣ ਮੇਰੇ ਪੇਕਿਆਂ ਦੀ ਮਕਾਨ ਤੇ ਅੱਖ ਰੱਖਣ ਵਾਲੇ? ਉਹਨੂੰ ਕਿਰਾਏ ਤੇ ਦੇਣਾ ਜਾਂ ਨਹੀਂ ਦੇਣਾ, ਇਹ ਮੇਰਾ ਫੈਸਲਾ ਹੋਊਗਾ ਜਾਂ ਉਸ ਮੁੰਡੇ ਦਾ ਫੈਸਲਾ ਹੋਊਗਾ। ਤੁਸੀਂ ਕੌਣ ਜੇ? ਤੁਸੀਂ ਕਾਹਦੇ ਵਾਸਤੇ ਗੱਲ ਕਰ ਲਈ ਕਿ ਕੋਠੀ ਕਿਰਾਏ ਤੇ ਦੇਣੀ ਆ? ਤੁਸੀਂ ਇਹੋ ਭਾਲਦੇ ਜੇ ਕਿ ਕੋਠੀ ਸੁੰਨੀ ਰਵੇ? ਉਹਨੇ ਖਰੇ ਵਿਚਾਰੇ ਨੇ ਕਿੰਨੇ ਦਿਨ ਇੱਥੇ ਰਹਿਣਾ ਵਾ, ਤੁਸੀਂ ਉਹਨੂੰ ਟਿਕਣ ਦੇਣਾ ਇੱਥੇ ਕਿ ਨਹੀਂ ਟਿਕਣ ਦੇਣਾ, ਤੁਹਾਨੂੰ ਮੈਂ ਚੰਗੀ ਤਰ੍ਹਾਂ ਜਾਣਦੀ ਆ। ਤੇ ਕੋਠੀ ਕਿੱਥੇ ਤੁਸੀਂ ਕਿਰਾਏ ਤੇ ਦੇਣ ਡਏ ਜੇ? ਮੰਮੀ, ਤੁਸੀਂ ਅੱਜ ਤੱਕ ਬੜੀਆਂ ਵਧੀਕੀਆਂ ਕਰ ਲਈਆਂ ਤੇ ਮੈਂ ਤੁਹਾਨੂੰ ਕਦੀ ਕੁਛ ਨਹੀਂ ਕਿਹਾ। ਹੁਣ ਆਹ ਚੀਜ਼ਾਂ ਵੱਲ ਧਿਆਨ ਕਰਨਾ ਛੱਡ ਦੋ, ਇੰਨੇ ਲਾਲਚ ਨੂੰ ਵੀ ਕਿਤੇ ਥਾਂ ਵਾ। ਖਬਰਦਾਰ ਉਸ ਮਕਾਨ ਨੂੰ ਕਿਰਾਏ ਤੇ ਦਿੱਤਾ ਤੇ। ਲੱਗ ਗਈ ਸਮਝ? ਨਹੀਂ ਤੇ ਮੈਂ ਅਮਨ ਨਾਲ ਗੱਲ ਕਰਾਂਗੀ, ਫਿਰ ਨਾ ਕਿਹੋ ਕਿ ਮੇਰਾ ਮੁੰਡਾ ਮੇਰੇ ਦੁਆਲੇ ਹੋ ਗਿਆ ਵਾ। ਉਹ ਅੱਗੇ ਬੜੇ ਵਿੱਚੋਂ ਤੁਹਾਡੇ ਤੇ ਔਖੇ ਜੇ, ਇਸ ਗੱਲ ਦਾ ਮੈਨੂੰ ਪਤਾ ਵਾ।
ਆਖੇ ਕਿਰਾਏ ਤੇ ਦੇਣੀ ਆ ਕੋਠੀ। ਸੁਣ ਲਓ ਮੇਰੀ ਗੱਲ, ਜੇ ਹੁਣ ਤੁਸੀਂ ਮੇਰੇ ਪੇਕਿਆਂ ਦੀ ਕੋਠੀ ਤੇ ਅੱਖ ਰੱਖੀ ਤੇ ਮੇਰੇ ਤੋਂ ਬੁਰਾ ਕੋਈ ਨਹੀਂ ਜੇ। ਫਿਰ ਨਾ ਕਿਉਂ ਤੁਹਾਡੇ ਪੁੱਤ ਕੋਈ ਤੁਹਾਡੀ ਬੇਇੱਜ਼ਤੀ ਕਰਵਾਤੀ ਮੈਂ ਤੇ। ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਨਾ ਹੁੰਦੇ ਤੁਸੀਂ।
ਇਹ ਉਂਤਰਾ ਚਿੱਚੜ ਜੀ ਪਤਾ ਨਹੀਂ ਕਿੱਥੋਂ ਮੈਨੂੰ ਚੰਬੜੀ ਆ।